ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਹਾਂ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ, ਜੋ ਕਿ ਹੈ ਪੋਜ਼ਿਟਿਵ ਪੋਜ਼ਿਟਿਵ ਗੱਲਾਂ ਵਲੌਗਰਾਂ ਦੇ ਬਾਰੇ। ਅੱਜ ਆਪਾਂ ਪਹਿਲੀ ਵਾਰੀ ਕੁਝ ਪੋਜ਼ਿਟਿਵ ਬੋਲਣ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਪਿੱਛੇ ਲੱਗੀ ਵੀਡੀਓ ਦੇਖ ਹੀ ਰਹੇ ਹੋ, Pawan ਨੇ ਆਪਣੀ ਇੰਸਟਾਗ੍ਰਾਮ ਆਈਡੀ ਦੇ ਉੱਤੇ ਤੇ YouTube channel ਦੇ ਉੱਤੇ ਇਹ ਸਾਰੇ ਆਪਣੇ ਵਿਊਅਰਸ ਨੂੰ ਇਨਫੋਰਮ ਕੀਤਾ ਹੈ ਕਿ ਉਹਨੂੰ ਕਿਸੇ ਦੇ ਧੋਖੇ ਦਾ ਕੋਈ ਅਸਰ ਨਹੀਂ ਪੈਂਦਾ, ਉਹਨੇ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰ ਲਿਆ ਹੈ। ਇਹ Pawan ਨੇ ਇੱਕ ਮਿਸਾਲ ਦਿੱਤੀ ਹੈ ਉਹਨਾਂ ਲੋਕਾਂ ਲਈ ਜੋ ਧੋਖੇਬਾਜ਼ ਲੋਕਾਂ ਤੋਂ ਧੋਖਾ ਖਾਣ ਤੋਂ ਬਾਅਦ ਵਿਗੜ ਜਾਂਦੇ ਆ, ਗਲਤ ਰਸਤੇ 'ਤੇ ਚਲੇ ਜਾਂਦੇ ਆ। ਇਹਨੇ ਇੱਕ ਮਿਸਾਲ ਕਾਇਮ ਕੀਤੀ ਆ ਕਿ ਜੇ ਕੋਈ ਜਾਂਦਾ, ਬੁਰਾ ਬੰਦਾ ਆਪਣੀ ਜ਼ਿੰਦਗੀ ਤੋਂ ਜਾਂਦਾ ਆ, ਤਾਂ ਉਹਨੂੰ ਹੋਰ ਵੀ ਨਿੱਖਰ ਕੇ ਦਿਖਾਈ ਦਾ ਹੁੰਦਾ ਆ। ਹੁਣ ਤੱਕ ਤਾਂ ਇਹੀ ਦੇਖਣ 'ਚ ਆ ਰਿਹਾ ਆ, ਬਾਕੀ ਅੱਗੇ ਦੇਖੋ ਇਹਨਾਂ ਦੀ ਜ਼ਿੰਦਗੀ 'ਚ ਕੀ ਮੋੜ ਆਉਂਦਾ ਆ ਤੇ ਕੀ ਨਹੀਂ ਮੋੜ ਆਉਂਦਾ। ਹੁਣ ਤੱਕ ਉਹਨੇ ਜੋ ਵੀ ਸ਼ੁਰੂਆਤ ਨਵੇਂ ਸਾਲ ਦੀ ਕੀਤੀ ਆ, ਉਹਦੇ ਲਈ ਆਪਾਂ ਉਹਨੂੰ ਬੈਸਟ ਆਫ ਲੱਕ ਕਰਦੇ ਆ ਤੇ ਬੈਸਟ ਵਿਸ਼ਿਜ਼ ਦਿੰਦੇ ਆ। ਹਾਂ, ਰੱਬ ਕਰੇ ਉਹਦੀ ਜ਼ਿੰਦਗੀ ਇੱਦਾਂ ਹੀ ਖੁਸ਼ੀਆਂ ਨਾਲ ਭਰੀ ਰਵੇ, ਉਹਨੂੰ ਕੋਈ ਹੋਰ ਮਾੜਾ ਟਾਈਮ ਨਾ ਦੇਖਣਾ ਪਵੇ। ਅੱਗੇ ਚੱਲਦੇ ਹਾਂ, ਆਪਾਂ ਸੈਕਿੰਡ ਕਪਲ ਦੇ ਬਾਰੇ ਗੱਲ ਕਰਦੇ ਹਾਂ, ਜੋ ਕਿ ਆ angel Shivam. Angel Shivam ਨੂੰ ਲੈ ਕੇ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਸੋਸ਼ਲ ਮੀਡੀਆ 'ਤੇ ਚੀਜ਼ਾਂ ਵਾਇਰਲ ਹੋ ਰਹੀਆਂ ਹਨ। ਲੋਕਾਂ ਦਾ ਮੰਨਣਾ ਹੈ ਕਿ ਉਹ ਇੱਕ ਗੁੱਡ ਨਿਊਜ਼ ਦੇਣੇ ਵਾਲੇ ਆ, ਜਿਹਦੇ ਵਿੱਚ ਕਿ ਉਹ 2 ਤੋਂ 3 ਹੋਣ ਜਾ ਰਹੇ ਆ, ਉਹਨਾਂ ਦੀ ਫੈਮਿਲੀ ਅੱਗੇ ਵਧਣ ਜਾ ਰਹੀ ਹੈ। ਆਪਾਂ ਇਹਨਾਂ ਨੂੰ ਵੀ ਦੁਆਵਾਂ ਦਿੰਦੇ ਹਾਂ, ਰੱਬ ਕਰੇ ਜੋ ਵੀ ਹੋਵੇ ਚੰਗਾ ਹੋਵੇ, ਇਹਨਾਂ ਦੀ ਲਾਈਫ ਖੁਸ਼ੀਆਂ ਦੇ ਨਾਲ ਭਰੀ ਰਵੇ। ਜਿਵੇਂ ਇਹ ਹੱਸਦੇ ਖੇਡਦੇ ਰਹਿੰਦੇ ਆ, ਉੱਦਾਂ ਹੀ ਇਹ ਹੱਸਦੇ ਖੇਡਦੇ ਰਹਿਣ ਹਮੇਸ਼ਾ, ਇਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ। ਬਾਕੀ ਚਲੋ ਅੱਗੇ ਗੱਲ ਕਰਦੇ ਹਾਂ। ਇੱਕ ਬਹੁਤ ਮੋਸਟ ਫੇਮਸ ਕੁੜੀ, ਇਹ ਅੱਜ ਕੱਲ੍ਹ ਆਪਣੀ ਲੀਗ ਤੋਂ ਹਟ ਕੇ ਕੰਮ ਕਰ ਰਹੀ ਆ, ਪਰ ਇਹਦੇ ਵਿੱਚ ਵੀ ਇਹ ਜ਼ਿਆਦਾ ਆਪਣੀ ਸ਼ਕਲ ਨੂੰ ਕਿਊਟਨੈਸ ਬਣਾਉਣ 'ਚ ਹੀ ਲੱਗੀ ਰਹਿੰਦੀ ਆ। ਹਾਂਜੀ, ਬਿਲਕੁਲ ਸਹੀ ਪਛਾਣਿਆ, ਮਹਿਕਪ੍ਰੀਤ। ਮਹਿਕਪ੍ਰੀਤ ਅੱਜ ਕੱਲ੍ਹ ਇੱਦਾਂ ਦੇ ਆਮ ਖਾਸ ਬਲੌਗ ਛੱਡ ਕੇ ਇੱਕ ਮੇਕਅਪ ਵੀਡੀਓਜ਼ ਬਣਾ ਰਹੀ ਆ। ਚਲੋ ਵਧੀਆ ਆ, ਕਈ ਕੁੜੀਆਂ ਨੂੰ ਇਹਦੇ ਵਿੱਚੋਂ ਕੁਛ ਸਿੱਖਣ ਨੂੰ ਮਿਲਦਾ ਆ, ਕੁਛ ਗਲਤ ਗੱਲਾਂ ਨਹੀਂ ਸਾਹਮਣੇ ਆਉਂਦੀਆਂ, ਕੁਛ ਗਲਤ ਅਫਵਾਹਾਂ ਨਹੀਂ ਬਣਦੀਆਂ। ਚਲੋ ਵਧੀਆ ਆ, ਆਪਾਂ ਤਾਂ ਦੁਆ ਕਰਦੇ ਹਾਂ ਕਿ ਇੱਦਾਂ ਹੀ ਉਹਦਾ ਚੈਨਲ ਵਧੀਆ ਵਧੀਆ ਚੀਜ਼ਾਂ ਨਾਲ ਅੱਗੇ ਵੱਧਦਾ ਰਹੇ। ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਹੋਵੇ ਤੇ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਤੇ ਤੁਸੀਂ ਅੱਗੇ ਕਿਹੋ ਜਿਹੀ ਵੀਡੀਓ ਚਾਹੁੰਦੇ ਹੋ। Thanks for watching.